ਅਖਿਲ ਭਾਰਤੀ ਹਿੰਦੂ ਸੰਘਰਸ਼ ਕਮੇਟੀ ਦੀ ਇੱਕ ਮਹੱਤਵਪੂਰਨ ਮੀਟਿੰਗ ਪ੍ਰਕਾਸ਼ ਵਿਹਾਰ ਬਟਾਲਾ ਰੋਡ ਵਿਖੇ ਪੰਜਾਬ ਦੇ ਸੀਨੀਅਰ ਪ੍ਰਧਾਨ ਯੂਥ ਵਿੰਗ ਰਣਜੀਤ ਗੁਪਤਾ ਅਤੇ ਰਾਸ਼ਟਰੀ ਉਪ ਪ੍ਰਧਾਨ ਯੂਥ ਵਿੰਗ ਵਿਕਾਸ ਰਾਵਤ ਦੀ ਪ੍ਰਧਾਨਗੀ ਹੇਠ ਹੋਈ। ਇਸ ਮੀਟਿੰਗ ਵਿੱਚ ਰਾਸ਼ਟਰੀ ਪ੍ਰਧਾਨ ਸਚਿਨ ਮਹਿਰਾ, ਅਗਰਵਾਲ ਮਹਾਸਭਾ ਦੇ ਰਾਸ਼ਟਰੀ ਪ੍ਰਧਾਨ ਸਾਹਿਲ ਅਗਰਵਾਲ, ਰਾਮਬਲੀ ਪ੍ਰਵਾਸੀ ਸੈੱਲ ਦੇ ਰਾਸ਼ਟਰੀ ਪ੍ਰਧਾਨ, ਅਨੁਸ਼ਾਸਨ ਕਮੇਟੀ ਦੇ ਚੇਅਰਮੈਨ ਅਨਿਲ ਕੁਮਾਰ ਪੱਪੂ ਅਤੇ ਯੂਥ ਵਿੰਗ ਦੇ ਰਾਸ਼ਟਰੀ ਚੇਅਰਮੈਨ ਦੀਪਕ ਅਰੋੜਾ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਸ਼ੁਭਮ ਗੁਪਤਾ, ਕ੍ਰਿਸ਼ਨਾ, ਜਗਦੀਸ਼ ਪ੍ਰਸਾਦ, ਹਨੂਮਾਨ ਚੌਹਾਨ, ਅਨੁਜ ਕੁਮਾਰ, ਸ਼ਤਰੂਘਨ ਸ਼ਾਹ, ਰਾਜੇਸ਼ ਕੁਮਾਰ, ਸੋਨੂ ਕੁਮਾਰ, ਮਾਧਵ, ਵਰੁਣ ਕੁਮਾਰ, ਵਿਨੋਦ ਦੂਬੇ ਅਤੇ ਸੁਨੀਤਾ ਕੁਮਾਰੀ ਨੂੰ ਪ੍ਰਵਾਸੀ ਸੈੱਲ ਦੇ ਅੰਦਰ ਵੱਖ-ਵੱਖ ਅਹੁਦਿਆਂ ਤੇ ਨਿਯੁਕਤ ਕੀਤਾ ਗਿਆ। ਸਚਿਨ ਮਹਿਰਾ ਨੇ ਤਰਨਤਾਰਨ ਉਪ ਚੋਣ ਵਿੱਚ ਹਿੰਦੂ ਨੇਤਾ ਸੁਧੀਰ ਸੂਰੀ ਦੇ ਕਾਤਲ ਦੇ ਭਰਾ ਸੰਦੀਪ ਸਨੀ ਨੂੰ ਵਾਰਿਸ ਪੰਜਾਬ ਦੀ ਟਿਕਟ ਦਿੱਤੇ ਜਾਣ ਦਾ ਸਖਤ ਵਿਰੋਧ ਕੀਤਾ। ਇਸ ਮੌਕੇ ਰਾਸ਼ਟਰੀ ਕਨਵੀਨਰ ਸ਼ਾਮ ਸੁੰਦਰ, ਅਰਜੁਨ ਸਿੰਘ, ਰਘੂ ਰਾਜਾ, ਸਾਗਰ, ਗੋਪਾਲ ਦਾਸ, ਸੁਰਿੰਦਰ ਸ਼ਰਮਾ, ਰਜਿੰਦਰ ਕੁਮਾਰ ਅਤੇ ਰਮੇਸ਼ ਕੁਮਾਰ ਸਮੇਤ ਹੋਰ ਪਤਵੰਤੇ ਮੌਜੂਦ ਸਨ।
ਜੇ ਅਸੀਂ ਸਾਰੇ ਇਕੱਠੇ ਰਵਾਂਗੇ ਤੇ ਅਸੀਂ ਹਮੇਸ਼ਾ ਹੀ ਆਪਣੀ ਹਰ ਮੁਸ਼ਕਿਲ ਦਾ ਹੱਲ ਕਰਾ ਸਕਦੇ ਹਾਂ। ਅਸੀਂ ਇੱਕ ਪਰਿਵਾਰ ਆ। ਅਗਰ ਸਾਡੇ ਪਰਿਵਾਰ ਦੇ ਕਿਸੇ ਪਰਿਵਾਰ ਦੇ ਵਿੱਚ ਚੁੱਲ੍ਹਾ ਨਹੀਂ ਚੱਲਦਾ, ਉਸ ਪਰਿਵਾਰ ਦੇ ਵਿੱਚ ਕੋਈ ਰੋਜ਼ਗਾਰ ਨਹੀਂ ਹੈ, ਤੇ ਸਾਨੂੰ ਦੱਸੋ, ਮੈਂ ਉਹਨੂੰ ਰੋਜ਼ਗਾਰ ਵੀ ਉਸ ਪਰਿਵਾਰ ਦੇ ਵਿੱਚ ਮੁਹੱਈਆ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਲੇਕਿਨ ਉਹ ਗੱਲ ਮੈਨੂੰ ਪਤਾ ਹੋਣੀ ਚਾਹੀਦੀ ਹੈ ਕਿ ਤਾਂ ਕਿ ਤਦ ਹੀ ਮੈਂ ਤੁਹਾਡੀ ਸਹਾਇਤਾ ਕਰਾਂਗਾ ਨਾ। ਦੂਸਰੀ ਗੱਲ ਕਿ ਵੀ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਨਾਲ ਤੇ ਹੈ, ਪਰ ਸਾਰਿਆਂ ਦੇ ਨਾਲ ਹੈ।
ਸਾਡੇ ਸਚਿਨ ਮਹਿਰਾ ਨੈਸ਼ਨਲ ਪ੍ਰੈਜ਼ੀਡੈਂਟ, ਉਹਨਾਂ ਦੇ ਨਿਰਦੇਸ਼ ਅਨੁਸਾਰ 12 ਨਿਯੁਕਤੀਆਂ ਕੀਤੀਆਂ ਗਈਆਂ ਪ੍ਰਵਾਸੀ ਸੈੱਲ ਦੀਆਂ। ਔਰ ਸਾਡੀ ਮੁਹਿੰਮ ਹੈ ਕਿ ਹਰ ਇੱਕ ਨੂੰ ਨਾਲ ਲੈ ਕੇ ਤੁਰਨਾ। ਇਹੋ ਹੀ ਨਹੀਂ ਕਿ ਪ੍ਰਵਾਸੀ ਹੋਣ ਜਾਂ ਹਿੰਦੂ ਹੋਣ, ਜੇ ਸਾਡੇ ਸਿੱਖ ਵੀ ਆਉਂਦੇ ਆ, ਉਹ ਵੀ ਸਾਡੇ ਭਰਾ ਨੇ, ਕੋਈ ਉਹ ਵੱਖਰੇ ਨਹੀਂ ਹੈਗੇ।